ਵੀ ਅਸਲ 'ਚ ਆਪਾਂ ਨੂੰ ਕਿੰਨੇ ਕੁ ਗੰਡੋਇਆਂ ਤੋਂ ਆਪਾਂ ਕਿੰਨੀ ਕੁ ਖਾਦ ਤਿਆਰ ਹੁੰਦੀ ਆ, ਇਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ ਸਾਨੂੰ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, 10 ਬਾਏ 3 ਦਾ ਜਿਹੜਾ ਬੈੱਡ ਹੈਗਾ, 10 ਫੁੱਟ ਲੰਮਾ, 3 ਫੁੱਟ ਚੌੜਾ, ਇਹਦੇ ਵਿੱਚ ਲਗਭਗ ਲਗਭਗ 5 ਤੋਂ 6 ਕੁਇੰਟਲ ਗੋਹਾ ਪੈਂਦਾ। 1 ਕੁਇੰਟਲ ਦੇ ਮਗਰ 1 ਕਿਲੋ ਗੰਡੋਆ ਪੈਣਾ ਜੀ, ਪਿਓਰ ਗੰਡੋਆ। ਤੇ ਇਹ 5 ਕੁਇੰਟਲ ਦੇ ਵਿੱਚੋਂ 3 ਕੁਇੰਟਲ ਦੇ ਲਗਭਗ ਆਪਾਂ ਖਾਦ ਉਤਾਰ ਸਕਦੇ ਹਾਂ ਲਗਭਗ 60 ਤੋਂ 70 ਦਿਨਾਂ ਦੇ ਵਿੱਚ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ, ਇਹ ਗੰਡੋਏ ਫਿਰ ਕੋਈ ਬੱਚੇ ਵਗੈਰਾ ਵੀ ਦਿੰਦੇ ਆ ਜਾਂ ਤੁਹਾਨੂੰ ਹੋਰ ਗੰਡੋਏ ਲਿਆ ਕੇ ਛੱਡਣੇ ਪੈਂਦੇ ਆ, ਕੀ ਪ੍ਰੋਸੈਸ ਆ?
ਜਿਹੜਾ ਇਹ ਗੰਡੋਆ ਹੈ ਆਪਣਾ ਆਪਦਾ ਵਾਧਾ ਆਂਡਿਆਂ ਰਾਹੀਂ ਹੀ ਕਰਦਾ। ਇਹ ਆਪਦੇ ਬਰੀਡਿੰਗ ਸੀਜ਼ਨ ਦੇ ਵਿੱਚ ਲਗਭਗ 3 ਤੋਂ ਲੈ ਕੇ 9 ਆਂਡੇ ਦਿੰਦਾ। ਉਹਦੇ ਵਿੱਚੋਂ 3 ਤੋਂ ਲੈ ਕੇ 5 ਬੱਚੇ, ਠੀਕ ਹੈ, ਆਪਾਂ ਅੰਡਿਆਂ ਦੇ ਵਿੱਚੋਂ ਮੰਨ ਕੇ ਚੱਲਦੇ ਨਿਕਲਦੇ ਆ। 15 ਤੋਂ 20 ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਬਰੀਕ ਧਾਗੇ ਦੇ ਵਾਂਗੂ ਰੇਸ਼ੇ ਦਿਸਣ ਲੱਗ ਜਾਂਦੇ, ਜਿਹੜੇ ਕਿ ਬੱਚਾ ਗੰਡੋਆ ਹੁੰਦਾ। ਹੌਲੀ ਹੌਲੀ ਉਹ ਅਡਲਟ ਹੋ ਜਾਂਦਾ। ਇਸੇ ਤਰ੍ਹਾਂ ਇਹ ਸਾਈਕਲ ਆਂਡੇ ਦੇ ਕੇ ਦੁਬਾਰਾ ਚੱਲਦਾ ਰਹਿੰਦਾ ਹੈ।
ਵੀ ਜਾਣੀ ਕਿ ਕੰਟੀਨਿਊ ਪ੍ਰੋਸੈਸ ਆ ਇਹ, ਆਟੋਮੈਟਿਕ ਇੱਕ ਵਾਰੀ ਜਦੋਂ ਸਟਾਰਟ ਕਰ ਲਿਆ ਬਸ ਧਿਆਨ ਰੱਖਣਾ ਆਪਾਂ ਤੇ ਆਪਦੀ ਆਪ ਵਿਧੀ ਇਹ ਚੱਲੀ ਜਾਣੀ।
ਹਾਂਜੀ। ਹਾਂਜੀ, ਆਪਦੀ ਆਪ ਹੀ ਚੱਲੀ ਜਾਣੀ ਆ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣ ਯੋਗ ਗੱਲਾਂ ਹੁੰਦੀਆਂ ਨਾ, ਵੀ ਨਮੀ ਦੇ ਮੇਨਟੇਨ ਰੱਖਣਾ ਜ਼ਿਆਦਾ ਜ਼ਰੂਰੀ ਹੁੰਦਾ। ਫਿਰ ਇਹ ਚੀਜ਼ ਹੁੰਦਾ ਵੀ ਇਹਨਾਂ ਦਾ ਟਾਈਮ ਟੂ ਟਾਈਮ ਇਹ ਦੇਖਣਾ ਵੀ ਇਹਨੂੰ ਜ਼ਿਆਦਾ ਧੁੱਪ ਨਾ ਲੱਗ ਰਹੀ ਹੋਵੇ, ਠੀਕ ਹੈ। ਜੇ ਧੁੱਪ ਲੱਗ ਰਹੀ ਤਾਂ ਬੈੱਡ ਨੂੰ ਕਵਰ ਕਰ ਦਿਓ। ਜੇ ਤੁਸੀਂ ਆਲਰੇਡੀ ਸ਼ੈੱਡ ਦੇ ਥੱਲੇ ਬਣਾਇਆ ਹੋਇਆ ਤਾਂ ਫਿਰ ਤਾਂ ਕਿਸੇ ਚੀਜ਼ ਦੀ ਲੋੜ ਹੀ ਨਹੀਂ ਗੀ। ਸਾਰਿਆਂ ਤੋਂ ਮੇਨ ਤਾਂ ਆਪਾਂ ਇਹ ਮੰਨ ਕੇ ਚੱਲਦੇ ਵੀ ਨਮੀ ਤੇ ਮੀਥੇਨ ਗੈਸ, ਇਹ ਦੋਨੇ ਚੀਜ਼ਾਂ ਪ੍ਰੋਪਰ ਜੇ ਆਪਾਂ ਮੈਨੇਜ ਕਰਕੇ ਰੱਖਦੇ ਹਾਂ ਤਾਂ ਕਦੇ ਵੀ ਗੰਡੋਏ ਨੂੰ ਆਪਾਂ ਨੂੰ ਕੁਛ ਵੀ ਨਹੀਂ ਹੁੰਦਾ ਤੇ ਬਹੁਤ ਚੰਗੀ ਆਪਾਂ ਨੂੰ ਖੁਰਾਕ ਪੈਦਾ ਕਰਕੇ ਦਿੰਦਾ ਇਹ।